ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਮਲੇਸ਼ੀਆ ਦੀ ਧਰਤੀ ਤੇ ਹਾਂ ਤੇ ਇੱਥੇ ਅਸੀਂ 25-26 ਪਿਛਲੇ ਬੀਤੇ ਦਿਨਾਂ, ਦੋ ਦਿਨਾਂ ਦੇ ਵਿੱਚ ਮਿਸਟਰ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ ਤੇ ਉਹਦੇ ਵਿੱਚ ਇੰਡੀਆ ਟੀਮ ਲੈ ਕੇ ਆਏ ਸੀ, ਜਿਹਦੇ ਵਿੱਚ 12 ਬਾਡੀ ਬਿਲਡਰਾਂ ਨੇ ਇੰਡੀਆ ਦੇ ਅਲੱਗ-ਅਲੱਗ ਹਿੱਸਿਆਂ ਤੋਂ ਪਾਰਟਿਸਿਪੇਸ਼ਨ ਲਈ ਸੀ ਤੇ ਭਾਰਤ ਦੇ ਸਾਰੇ ਮੁੰਡਿਆਂ ਦੇ ਲਗਭਗ ਮੈਡਲ ਆਏ ਤੇ ਜਿਹੜੇ ਟੋਟਲ ਮੈਡਲ ਸੀਗੇ ਉਹ 12 ਮੈਡਲ ਸੀਗੇ, ਉਹਨਾਂ 'ਚ ਗੋਲਡ, ਸਿਲਵਰ ਤੇ ਬ੍ਰੌਂਜ਼ ਮੈਡਲ ਸੀਗੇ। ਤੇ ਮੇਰੇ ਨਾਲ ਹੁਣ ਇੱਕ ਐਥਲੀਟ ਹੈਗੇ ਆ, ਬਾਡੀ ਬਿਲਡਰ ਐਥਲੀਟ, ਅਲੱਗ-ਅਲੱਗ ਕੈਟਾਗਰੀ 'ਚ ਉਹਨਾਂ ਨੇ ਹਿੱਸਾ ਲਿਆ। ਉਹਨਾਂ ਨਾਲ ਤੁਹਾਨੂੰ ਅੱਜ ਮੈਂ ਰੂਬਰੂ ਕਰਵਾਉਂਗਾ। ਇਹ ਸਾਡੇ ਪੰਜਾਬ ਦੇ ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਹਰਦੀਪ ਸਿੰਘ ਇਹਨਾਂ ਦਾ ਨਾਮ ਆ ਤੇ ਇਹਨਾਂ ਨੇ 3 ਮਹੀਨੇ ਮੇਰੇ ਕੋਲ ਰਹਿ ਕੇ ਟ੍ਰੇਨਿੰਗ ਕੀਤੀ, ਬਾਕੀ ਆਪਣੀ ਉੱਥੇ ਟ੍ਰੇਨਿੰਗ ਕਰਦੇ ਰਹੇ। ਇਹਨਾਂ ਨੇ ਜੂਨੀਅਰ ਕੈਟਾਗਰੀ 'ਚ ਤਿੰਨ ਮੈਡਲ, ਜੂਨੀਅਰ ਕੈਟਾਗਰੀ 'ਚ ਸਿਲਵਰ, ਗੋਲਡ ਤੇ ਬ੍ਰੌਂਜ਼, ਤਿੰਨ ਮੈਡਲ ਜਿੱਤੇ ਤੇ ਜਿੱਤ ਕੇ ਪੰਜਾਬ ਦਾ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ। ਸੋ ਉਹਨਾਂ ਨੂੰ ਤੁਹਾਡੇ ਨਾਲ ਰੂਬਰੂ ਕਰਵਾਉਂਦੇ, ਕਿੱਦਾਂ ਦਾ ਉਹਨਾਂ ਦਾ ਸਫ਼ਰ ਰਿਹਾ ਬਾਡੀ ਬਿਲਡਿੰਗ ਨੂੰ ਲੈ ਕੇ, ਕਿਉਂਕਿ ਇਹਨਾਂ ਦੀ ਉਮਰ ਬੜੀ ਛੋਟੀ ਹੈ ਹਲੇ, ਜੂਨੀਅਰ ਕੈਟਾਗਰੀ ਜਿਹੜੇ 24 ਸਾਲ ਤੋਂ ਹਲੇ ਥੱਲੇ ਦੇ ਪਲੇਅਰ ਹੁੰਦੇ ਉਹਨਾਂ ਦੀ। ਤੁਹਾਨੂੰ ਹੁਣ ਮਿਲਾਉਣ ਜਾ ਰਹੇ ਹਾਂ ਹਰਦੀਪ, ਜੋ ਕਿ ਪੰਜਾਬ ਦੇ ਮਾਨਸਾ ਜ਼ਿਲ੍ਹੇ ਦਾ ਆ, ਜਿਨ੍ਹਾਂ ਦੇ ਤਿੰਨ ਮੈਡਲ ਆਏ, ਸਿਲਵਰ, ਬ੍ਰੌਂਜ਼ ਤੇ ਗੋਲਡ ਮੈਡਲ। ਸੋ ਬਾਕੀ ਉਹਨਾਂ ਦਾ ਕਿੱਦਾਂ ਦਾ ਸਫ਼ਰ ਰਿਹਾ, ਕਿਉਂਕਿ ਬਹੁਤ ਛੋਟੀ ਉਮਰ ਸੀ, 24 ਸਾਲ ਤੋਂ ਨੀਚੇ ਵਾਲੀ ਕੈਟਾਗਰੀ 'ਚ ਖੇਡੇ। ਬਾਕੀ ਇਹਨਾਂ ਦਾ ਕਿੱਦਾਂ ਦਾ ਸਫ਼ਰ ਰਿਹਾ, ਕੀ ਮਿਹਨਤ ਕਰਦੇ ਆ, ਤੇ ਉਹਨਾਂ ਨਾਲ ਅਸੀਂ ਹੁਣ ਗੱਲਬਾਤ ਕਰਾਂਗੇ। ਹਰਦੀਪ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਆ।
ਸਤਿ ਸ਼੍ਰੀ ਅਕਾਲ।
ਤਾਂ ਆਪਣੇ ਬਾਰੇ ਦੱਸੋ ਪਹਿਲਾਂ, ਤੁਹਾਡਾ ਕਿਹੜਾ ਜ਼ਿਲ੍ਹਾ ਆ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਦੀਪ ਸਿੰਘ ਤੇ ਮੈਂ ਜ਼ਿਲ੍ਹਾ ਮਾਨਸਾ, ਪਿੰਡ ਜੋਗਾ ਦਾ ਰਹਿਣ ਵਾਲਾ। ਤੇ ਕੱਲ੍ਹ ਜੋ ਇੱਥੇ ਕੰਪੀਟੀਸ਼ਨ ਹੋਇਆ ਸੀਗਾ ਮਿਸਟਰ ਏਸ਼ੀਆ, ਉਹ 'ਚ ਮੇਰੀ ਮੈਨ ਫਿਜ਼ਿਕ 'ਚੋਂ ਫਸਟ ਪੋਜੀਸ਼ਨ ਤੇ ਕਲਾਸਿਕ ਫਿਜ਼ਿਕ 'ਚੋਂ ਥਰਡ ਤੇ ਬਾਡੀ ਬਿਲਡਿੰਗ 'ਚੋਂ ਸੈਕਿੰਡ ਪੋਜੀਸ਼ਨ ਆਈ ਆ। ਤੇ ਇਹ ਪੋਜੀਸ਼ਨ ਆਉਣ 'ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਭਾਜੀ ਕਰਕੇ ਇਹ ਜਿਹੜੀ ਮੇਰੀ ਪੋਜੀਸ਼ਨ ਆ, ਇਹ ਮੈਨੂੰ ਮਿਲੀ ਹੈਗੀ। ਤੇ ਮੈਂ ਭਾਜੀ ਕੋਲ 2-3 ਮਹੀਨੇ ਰਹਿ ਕੇ ਇਹਨਾਂ ਦੇ ਖੁਦ ਤੇ ਮਤਲਬ ਕਿ ਤਿਆਰੀ ਵੀ ਕਰੀ ਸੀਗੀ ਬਾਡੀ ਬਿਲਡਿੰਗ ਦੀ, ਤੇ ਨਾਲੇ ਨਾਲ ਹੀ ਮੈਂ ਮਤਲਬ ਕਿ ਸਰਟੀਫਿਕੇਸ਼ਨ ਵੀ ਭਾਜੀ ਤੋਂ ਕਰੀ ਸੀਗੀ। ਤੇ ਇਹਨਾਂ ਨੇ ਮੈਨੂੰ ਬਹੁਤ ਕੁਛ ਸਿਖਾਇਆ, ਇਕੱਲਾ ਜਿੰਮ ਬਾਰੇ ਨਹੀਂ, ਮੈਨੂੰ ਦੁਨੀਆਦਾਰੀ ਵੀ ਬਹੁਤ ਜ਼ਿਆਦਾ ਸਿਖਾਈ, ਜਿਹਦੇ ਨਾਲ ਮੈਨੂੰ ਇੱਥੋਂ ਤੱਕ ਪਹੁੰਚਣ 'ਚ ਆਸਾਨੀ
ਜੀ, ਮੈਨੂੰ ਇਹ ਦੱਸ ਵੀ ਤੈਨੂੰ ਜਿੱਦਾਂ ਆਪਾਂ ਸੁਣਦੇ ਆ ਕਿ ਬਾਡੀ ਬਿਲਡਿੰਗ ਇੱਕ ਮਹਿੰਗਾ ਫੀਲਡ ਆ, ਹਨਾ? ਉਹ ਸੱਚ ਆ, ਮਹਿੰਗਾ ਫੀਲਡ ਆ, ਪਰ ਕੀ ਇਹਦੇ ਵਿੱਚ ਸਪਲੀਮੈਂਟ ਖਾ ਕੇ ਜਾਂ ਮੈਡੀਸਨ ਯੂਜ਼ ਕਰਕੇ, ਤੁਸੀਂ ਦੋਨੇ ਚੀਜ਼ਾਂ ਕਰਕੇ ਬਾਡੀ ਬਣਾ ਲਈ?
ਨਹੀਂ ਨਹੀਂ ਭਾਜੀ।
ਕੀ ਉਹ ਸੱਚ ਆ ਵੀ ਡੱਬੇ ਖਾਧੇ ਜਾਂ ਇੰਜੈਕਸ਼ਨ ਲਾਏ ਜਾਂ ਮੈਡੀਸਨ ਯੂਜ਼ ਕੀਤੀ, ਤੇਰੀ ਬਾਡੀ ਬਣ ਗਈ? ਤਾਂ ਉਹਦੇ ਨਾਲ ਕੀ ਉਹ ਤੋਂ ਇਲਾਵਾ ਵੀ ਕੁਝ ਕਰਨਾ ਪਿਆ?
ਭਾਈ ਦੇਖੋ, ਜੇ ਇਕੱਲੇ ਮੈਡੀਸਨ ਨਾਲ ਜਾਂ ਜੇ ਇਕੱਲੇ ਡੱਬੇ ਨਾਲ ਬਾਡੀ ਬਣਦੀ, ਫਿਰ ਤਾਂ ਹਰੇਕ ਹੀ ਬਣਾ ਲੈਂਦਾ ਨਾ ਜੀ।
ਹਾਂ, ਮਤਲਬ ਤੁਹਾਡੇ ਕਹਿਣ ਦਾ ਕਿ ਜੇ ਹੁਣ ਮੈਡੀਸਨ ਖਾ ਕੇ ਬਾਡੀ ਬਣਦੀ, ਫਿਰ ਡਾਕਟਰ ਵੀ ਬਾਡੀ ਬਿਲਡਰ ਬਣ ਜਾਣ, ਮੈਡੀਕਲ ਸਟੋਰ ਵਾਲੇ ਵੀ ਬਾਡੀ ਬਿਲਡਰ ਬਣ ਜਾਣ।
ਹਾਂਜੀ, ਹਾਂਜੀ। ਬਹੁਤ ਅਮੀਰ ਅਮੀਰ ਪਏ ਨੇ ਲੋਕ, ਫਿਰ ਤਾਂ ਹਰੇਕ ਹੀ ਘਰੇ ਬੈਠੇ ਬਾਡੀ ਬਣਾ ਲਈ। ਜੇ ਲਾਉਣੇ ਆਪਾਂ ਨੂੰ ਇਹ ਤੋਂ ਡਬਲ ਮਿਹਨਤ ਵੀ ਕਰਨੀ ਪੈਂਦੀ ਹੈ ਜੀ, ਡਾਈਟ ਵੀ ਸਹੀ ਕਰਨੀ ਪੈਂਦੀ ਹੈ ਜੀ, ਫਿਰ ਕਿਤੇ ਜਾ ਕੇ ਜਿਹੜਾ ਬਾਡੀ ਕੁਛ ਨਾ ਕੁਛ ਬਣਦਾ ਜੀ। ਫਿਰ ਵੀ ਕਈ ਤਾਂ ਵਿੱਚ ਹੀ ਰਹਿ ਜਾਂਦੇ ਆ, ਉਹਨਾਂ ਦੀ ਬਾਡੀ ਫੇਰ ਵੀ ਨਹੀਂ ਬਣਦੀ।
ਉਹ ਕਿਉਂ? ਕੀ ਕਾਰਨ, ਤੇਰੇ ਹਿਸਾਬ ਨਾਲ ਕੀ ਕਾਰਨ ਹੁੰਦਾ? ਏਜ ਤੇਰੀ ਛੋਟੀ ਆ, ਪਰ ਤੂੰ ਤਜਰਬੇ ਬਹੁਤ ਲਏ।
ਉਹ ਭਾਈ ਕੀ ਹੁੰਦਾ ਨਾ, ਵਿੱਚ ਵਿੱਚ ਵੀ ਬਸ ਇਕੱਲੇ ਇਹਨਾਂ ਦੀ ਰਹਿ ਜਾਂਦੇ ਆ ਵੀ ਅਸੀਂ ਟੀਕਾ ਲਾ ਲਿਆ, ਸਪਲੀਮੈਂਟ ਤੇ ਵੀ ਬਸ ਵੀ ਲਾਈ ਜਾਂਦੇ ਹਾਂ ਵੀ ਰਿਜ਼ਲਟ ਤਾਂ ਸਾਨੂੰ ਮਿਲ ਹੀ ਜਾਣਾ ਗਾ ਜੀ।
ਸਪਲੀਮੈਂਟ ਤੇ ਮੈਡੀਸਨ ਤੇ। ਹਾਂ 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 ਹਾਂ
ਅਤੇ ਉਨੀ ਮਤਲਬ ਕਿ ਉਹ ਜਿੰਮ ਵਗੈਰਾ ਜਾਂ ਮਿਹਨਤ ਨਹੀਂ ਉਨੀ ਕਰਦੇ ਹੈਗੇ ਜਾਂ ਡਾਈਟ 'ਤੇ ਉਨਾ ਫੋਕਸ ਨਹੀਂ ਰੱਖਦੇ ਜਿੰਨਾ ਉਹ ਡੱਬਿਆਂ 'ਤੇ ਰਹਿੰਦੇ ਜੀ।
ਅੱਛਾ, ਤੁਹਾਡਾ ਵਰਕਆਊਟ ਕਿੰਨੀ ਦੇਰ ਦਾ ਸੀਗਾ ਦਿਨ ਦਾ ਤੇਰਾ?
ਮੇਰਾ ਜੀ 2 ਘੰਟੇ ਦਾ ਵਰਕਆਊਟ ਜਿਹੜਾ ਗਰਾਊਂਡ ਦਾ ਸੀਗਾ ਜੀ ਅਤੇ ਵੇਟ ਟ੍ਰੇਨਿੰਗ ਸੀ 2 ਘੰਟਿਆਂ ਦੀ ਜਿੰਮ ਦੀ।
24 ਘੰਟਿਆਂ 'ਚ 4 ਘੰਟੇ ਤੇਰਾ ਵਰਕਆਊਟ।
ਹਾਂਜੀ ਹਾਂਜੀ।
ਓਕੇ।
ਹਾਂਜੀ।
ਅੱਛਾ, ਮੈਨੂੰ ਸਾਰੇ ਮੀਲ ਨਹੀਂ, ਸਿਰਫ ਇੱਕ ਮੀਲ ਦੱਸ ਵੀ ਜਿਹੜਾ ਤੇਰਾ ਹੈਵੀ ਹੁੰਦਾ ਸੀ।
ਮੇਰਾ ਇੱਕ ਮੀਲ ਜਿਵੇਂ ਜੀ ਰਾਈਸ ਹੋ ਗਏ, ਰਾਈਸ ਨਾਲ ਮਤਲਬ ਕਿ ਆਪਣਾ ਬੋਇਲ ਪਟੈਟੋ ਹੋ ਗਏ ਅਤੇ ਨਾਲ ਪ੍ਰੋਟੀਨ ਦਾ ਸਕੂਪ ਹੋ ਗਿਆ ਜੀ ਅਤੇ ਉਹਦੇ ਵਿੱਚ ਸੁੱਕੀਆਂ ਦਾਲਾਂ ਹੋ ਗਈਆਂ ਜੀ।
ਆਲੂ। ਅੱਛਾ, ਰਾਈਸ ਜਾਂ ਕਦੀ ਰਾਈਸ ਲੈ ਲੈ ਜਾਂ ਕਦੀ ਆਲੂ ਖਾ ਲੈ, ਸੁੱਕੀ ਦਾਲ ਹੋ ਗਈ ਜਾਂ ਕਦੀ ਦਹੀਂ ਦੀ ਵਰਤੋਂ, ਇਹ ਤੇਰਾ ਇੱਕ ਮੀਲ ਹੁੰਦਾ ਸੀ ਜਿਹੜਾ ਫੈਟ ਲਾਸ ਵੀ ਰਿਹਾ, ਕਟਿੰਗ 'ਚ ਵੀ ਰਿਹਾ ਇਹ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਕਟਿੰਗ 'ਚ ਵੀ ਰਿਹਾ, ਕਟਿੰਗ 'ਚ ਇਕੱਲਾ ਪਟੈਟੋ ਨਹੀਂ ਸੀ ਹੁੰਦਾ, ਬਾਕੀ ਸਭ ਕੁਛ ਹੁੰਦਾ ਸੀ।
ਓਕੇ, ਕਿਉਂਕਿ ਪੋਟੈਟੋ ਥੋੜਾ ਆਲੂ 'ਚ ਸਟਾਰਚ ਆ ਜਾਂਦਾ ਨਾ, ਗਲੂਕੋਜ਼ ਆ ਜਾਂਦਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਦੂਜੀ ਚੀਜ਼ ਇੱਕ ਇੰਪੋਰਟੈਂਟ ਗੱਲ ਜਿਹੜੀ ਆਪਾਂ ਆਉਂਦੇ ਆ, ਇਹ ਗੱਲਾਂ ਬਹੁਤ ਸੁਣਨ ਨੂੰ ਮਿਲਦੀਆਂ ਵੀ ਜਦੋਂ ਬਾਹਰ ਜਾਣਾ ਆ ਤੁਹਾਨੂੰ ਕੋਈ ਲੱਖਾਂ ਪੈਸੇ ਲੈ ਲੈਂਦੀ ਫੈਡਰੇਸ਼ਨ, ਲੱਖ, 2 ਲੱਖ, ਕਿਸੇ ਕੋਲ 3 ਲੱਖ। ਕਿ ਤੈਨੂੰ ਇਦਾਂ ਦਾ ਲੱਗਾ ਜਾਂ ਮੇਰੇ ਕੋਲ ਆਉਣ ਤੋਂ ਪਹਿਲਾਂ ਇਦਾਂ ਲੱਗਾ?
ਨਹੀਂ ਭਾਜੀ, ਪਹਿਲਾਂ ਮੈਨੂੰ ਇੱਦਾਂ ਲੱਗਦਾ ਸੀਗਾ ਲੋਕਾਂ ਦੀਆਂ ਗੱਲਾਂ ਸੁਣ ਕੇ ਵੀ।
ਕੀ ਸੁਣਿਆ ਸੀ ਗੱਲਾਂ ਸੁਣੀਆਂ?
ਉਹ ਕਹਿੰਦੇ ਵੀ ਫੈਡਰੇਸ਼ਨ ਵਾਲੇ ਬਹੁਤ ਮਹਿੰਗੇ ਹੁੰਦੇ ਵੀ ਸੋਥੋਂ ਵੀ 2 5-5 ਲੱਖ ਵੀ ਲੈ ਲੈਂਦੇ, 4-4 ਲੱਖ ਵੀ ਲੈ ਲੈਂਦੇ ਆ, ਵੀ ਤੁਸੀਂ ਪੈਸੇ ਦੇ ਕੇ ਵੀ ਮੈਡਲ ਲੈ ਸਕਦੇ, ਮੈਨੂੰ ਐਂ ਵੀ ਸੁਣਿਆ ਸੀਗਾ ਜੀ।
ਕਿੰਨੇ ਪੈਸੇ ਲੈਂਦੇ ਆ? ਉਹ ਵੀ ਕਿਸ ਨਹੀਂ ਮੈਡਲ ਲੈ। ਹਾਂ, ਤੇ ਤੁਸੀਂ ਕਿੰਨੇ ਪੈਸੇ ਦਿੱਤੇ ਮੈਨੂੰ?
ਹਾਂਜੀ। ਮੈਨੂੰ ਭਾਈ ਜਮਾਂ ਜਾਇਜ਼ ਜੀ, ਬਸ ਜਿਹੜੀ ਫੈਡਰੇਸ਼ਨ ਦੀ ਫੀਸ ਸੀ, ਐਂਟਰੀ ਫੀਸ, ਅਤੇ ਬਾਕੀ ਇਸ ਤੋਂ ਇਲਾਵਾ ਮੈਂ ਆਪਦੀ ਟਿਕਟ ਕਰਵਾਈ ਹੈ ਜਾਂ ਹੋਟਲ ਬੁਕਿੰਗ ਕਰਵਾਈ ਹੈ।
ਐਂਟਰੀ ਫੀਸ। ਤੇ ਤੁਸੀਂ ਮੈਨੂੰ ਨਹੀਂ ਪੈਸੇ ਦਿੱਤੇ?
ਨਹੀਂ, ਤੁਹਾਨੂੰ ਕੋਈ 1 ਰੁਪਈਆ ਫਾਲਤੂ ਨਹੀਂ ਦਿੱਤਾ ਜੀ।
ਪਰ ਮੈਨੂੰ ਕਹਿੰਦੇ ਲੋਕ ਤੁਸੀਂ ਪੈਸੇ ਬਹੁਤ ਲੈਂਦੇ।
ਨਹੀਂ ਨਹੀਂ ਭਾਜੀ, ਅੱਜ ਤੱਕ ਪਹਿਲਾਂ ਮੈਂ ਤੁਹਾਡੇ ਕੋਲ ਰਹਿ ਕੇ ਵੀ ਆਇਆ ਕਿਤੇ, ਮੈਥੋਂ ਤੁਸੀਂ ਐਕਸਟਰਾ ਪੈਸਾ ਨਹੀਂ ਲਿੱਤਾ। ਆਪਦੇ ਪੱਲੇ ਵੀ ਮੈਨੂੰ ਖਵਾਇਆ ਹੋਊ ਜੇ ਕੁਛ ਖਵਾਇਆ ਵੀ ਹੋਊਗਾ ਜੀ।
ਅੱਛਾ, ਇੱਕ ਛੋਟੀ ਜਿਹੀ ਗੱਲ, ਜਿਹੜੇ ਹੁਣ ਆਪਣੇ ਵੀਰ ਬੈਠੇ ਆ ਪੰਜਾਬ 'ਚ, ਉਹਨਾਂ ਨੂੰ ਤੇਰਾ ਕੀ ਮੈਸੇਜ ਕੀ ਹੈ, ਕੀ ਸੁਨੇਹਾ ਕੀ ਦੇਣਾ ਚਾਹੇਗਾ ਆਪਣੇ ਵੱਲੋਂ?
ਹਾਂਜੀ, ਉਹਨਾਂ ਨੂੰ ਮੇਰਾ ਇਹੀ ਸੁਨੇਹਾ ਵੀ ਆਪਦਾ ਵੀ ਵਿਹਲੇ ਵੀ ਆਪਾਂ ਬੈਠੇ ਹਾਂ, ਕੋਈ ਕੰਮ ਕਰ ਲਓ ਜੀ। ਜੇ ਜਿੰਮ ਨਹੀਂ ਲਾ ਸਕਦੇ, ਆਪਦਾ ਗਰਾਊਂਡ ਵਰਕਆਊਟ ਕਰ ਲਓ। ਆਪਦੀ ਡਾਈਟ ਜਿੰਮ ਮੰਨ ਲਓ ਜੇ ਤੁਸੀਂ ਨਹੀਂ ਮਹਿੰਗਾ ਖਾਣਾ ਦਾਣਾ ਖਾ ਸਕਦੇ, ਸਪਲੀਮੈਂਟ ਨਹੀਂ ਲੈ ਸਕਦੇ, ਤੁਸੀਂ ਘਰ ਦਾ ਖਾਣਾ ਦਾਣਾ ਵਧੀਆ ਖਾ ਲਓ। ਰੋਟੀਆਂ ਘਟਾ ਲਓ, ਥਾਂ 'ਤੇ ਸੁੱਕੀਆਂ ਦਾਲਾਂ ਹੋ ਗਈਆਂ, ਚੌਲ ਹੋ ਗਏ, ਦਹੀਂ ਹੋ ਗਿਆ, ਪਨੀਰ ਹੋ ਗਿਆ, ਇਹ ਚੀਜ਼ਾਂ ਵਧਾ ਦਿਓ।
ਵੀ ਮੁੱਖ ਗੱਲ ਤੇਰੀ ਇਹ ਕਿ ਡਾਈਟ ਜਿਹੜੀ ਆ ਆਪਣੀ ਉਹ ਪ੍ਰੈਫਰੈਂਸ ਦਿਓ, ਕਿਉਂਕਿ ਗੱਲ ਇਹ ਆ ਕਿ ਗੱਡੀ ਦੀ ਟੈਂਕੀ 'ਚ ਜਿੱਦਾਂ ਦਾ ਤੇਲ ਪਊਗਾ ਉੱਦਾਂ ਦੀ ਉਹ ਮਾਈਲੇਜ ਐਵਰੇਜ ਦਊਗੀ, ਓਨੀ ਖਿਚਾਈ ਕਰੂਗੀ ਤਾਂ ਓਨਾ ਲੰਬਾ ਸਮਾਂ ਚੱਲੂਗੀ।
ਹਾਂਜੀ ਹਾਂਜੀ। ਉੱਦਾਂ ਦੀ।
ਸਾਡਾ ਸਰੀਰ ਵੀ ਇੱਕ ਗੱਡੀ ਦੀ ਤਰ੍ਹਾਂ, ਇੱਕ ਵਹੀਕਲ ਦੀ ਤਰ੍ਹਾਂ ਆ। ਇਹਦੇ ਵਿੱਚ ਜਿੰਨਾ ਤੁਸੀਂ ਵਧੀਆ ਖਾਣਾ ਪਾਓਗੇ, ਓਨੀ ਇਹ ਲੰਬੀ ਜਿਹੜੀ ਜ਼ਿੰਦਗੀ ਦੀ ਦੌੜ ਆ ਉਹ ਦੌੜੂਗਾ, ਓਨਾ ਹੀ ਲੰਬਾ ਇਹ ਚੱਲੂਗਾ ਤਾਂ ਓਨੀਆਂ ਬਿਮਾਰੀਆਂ ਘੱਟ ਲੱਗਣਗੀਆਂ ਤੇ ਓਨਾ ਤੁਸੀਂ ਆਪਣੇ ਪਿੰਡ, ਆਪਣੇ ਸ਼ਹਿਰ, ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕੋਗੇ। ਸੋ ਇੰਨਾ ਕਹਿੰਦਾ ਹੋਇਆ ਤੁਹਾਡੇ ਤੋਂ ਵਿਦਾ ਲੈਣਾ ਆ। ਸੋ ਅਗਲੇ ਪੋਡਕਾਸਟ ਦੇ ਨਾਲ ਜਲਦ ਹੀ ਮਿਲਾਂਗੇ। ਧੰਨਵਾਦ ਸਾਰਿਆਂ ਦਾ।